ਵਿਦੇਸ਼ਾਂ ਵਿੱਚ ਬੈਠੇ ਨੌਜਵਾਨਾਂ ਨੂੰ ਰਾਸ਼ਟਰੀ ਸ਼ਰਨ ਦਿਵਾਉਣ ਦੇ ਲਈ ਸ਼੍ਰੋਮਣੀ Akali dal ਅੰਮ੍ਰਿਤਸਰ ਫਤਿਹ ਪਾਰਟੀ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। ਪ੍ਰਧਾਨ ਜਸਕਰਨ ਸਿੰਘ ਕਾਨ ਸਿੰਘ ਵਾਲਾ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ ਅਤੇ ਕਿਹਾ ਕਿ ਜੋ ਲੋਕ ਇੰਡੀਆ ਤੋਂ ਭੱਜਦੇ ਨੇ, ਉਹਨਾਂ ਨੂੰ ਵਿਦੇਸ਼ਾਂ ਵਿੱਚ ਰਾਸ਼ਟਰੀ ਸ਼ਰਨ ਦੇਣ ਦੇ ਲਈ ਉਹਨਾਂ ਵੱਲੋਂ ਲੈਟਰ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਉਹਨਾਂ ਕਿਸਾਨੀ ਮਾਮਲਿਆਂ ਤੇ ਵੀ ਬੋਲਦੇ ਹੋਏ ਜ਼ਿਕਰ ਕੀਤਾ ਕਿ ਕੇਂਦਰ ਦੀ ਭਾਜਪਾ ਸਰਕਾਰ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰੇ ਤਾਂ ਕਿ ਕਿਸਾਨਾਂ ਦੇ ਮਸਲੇ ਹੱਲ ਹੋ ਸਕਣ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਲੁਧਿਆਣਾ ਵਿਖੇ ਸਰਦਾਰ ਜਸਵੰਤ ਸਿੰਘ ਚੀਮਾ, ਜੋ ਸਾਡੀ ਪਾਰਟੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ, ਜਿਨ੍ਹਾਂ ਦੇ ਦੋ ਭਰਾ ਕੌਮ ਲਈ ਸ਼ਹੀਦ ਹੋਏ ਨੇ, ਅੱਜ ਉਹਨਾਂ ਦੇ ਦਫ਼ਤਰ ਵਿਖੇ, ਜੋ ਪਾਰਟੀ ਦਾ ਦਫ਼ਤਰ ਹੈ, ਉਹਨਾਂ ਦੇ ਨਾਲ ਲਖਵੀਰ ਸਿੰਘ ਜੀ ਸੌਂਟੀ ਸਾਹਿਬ, ਜੋ ਪਾਰਟੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਅਤੇ ਕਿਸਾਨ ਯੂਨੀਅਨ ਅੰਮ੍ਰਿਤਸਰ ਦੇ ਪ੍ਰਧਾਨ ਨੇ, ਜਿਨ੍ਹਾਂ ਨੇ ਕਿਸਾਨੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਿਛਲੇ ਸਮੇਂ ਪਾਇਆ ਅਤੇ ਹੁਣ ਵੀ ਪਾ ਰਹੇ ਨੇ। ਸਰਦਾਰ ਰਮਿੰਦਰਜੀਤ ਸਿੰਘ ਜੀ ਮਿੰਟੂ ਸਾਹਿਬ, ਜੋ USA ਤੋਂ ਆਏ ਨੇ, ਉੱਥੇ ਵੀ ਬਹੁਤ ਜ਼ਿਆਦਾ ਪਾਰਟੀ ਦਾ ਕੰਮ ਕਰਦੇ, ਇੱਥੇ ਆ ਕੇ ਵੀ ਇਹਨਾਂ ਦਾ ਬਹੁਤ ਵੱਡਾ ਯੋਗ ਆ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਦਿਨ 'ਚ ਪਾਰਟੀ ਦੇ ਜਥੇਬੰਦਕ ਸਕੱਤਰ ਨੇ ਪੂਰੇ USA ਦੇ। ਸਰਦਾਰ ਪ੍ਰਗਟ ਸਿੰਘ ਜੀ ਮਖੂ, ਜਿਹੜੇ ਫਿਰੋਜ਼ਪੁਰ ਜ਼ਿਲ੍ਹੇ ਦੇ ਪ੍ਰਧਾਨ ਵੀ ਨੇ ਅਤੇ ਦੂਜੇ ਪਾਸੇ ਪਾਰਟੀ ਦੇ ਜਨਰਲ ਸੈਕਟਰੀ ਵੀ ਨੇ ਅਤੇ ਕਿਸਾਨੀ ਸੰਘਰਸ਼ ਦੇ ਵਿੱਚ ਵੀ ਇਹਨਾਂ ਨੂੰ 26 ਜਨਵਰੀ ਤੋਂ ਬਰਾੜੀ ਗਰਾਊਂਡ ਤੋਂ ਦਿੱਲੀ ਵਿੱਚ ਫੜ ਕੇ ਲੈ ਗਏ ਸੀ, ਤਿਹਾੜ ਜੇਲ੍ਹ ਦੇ ਵਿੱਚ ਰਹੇ ਕਿਸਾਨੀ ਸੰਘਰਸ਼ ਦੇ ਵਿੱਚ। ਸੋ ਇਹਨਾਂ ਦੇ ਸਿੰਘ ਹੁਣ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਦੇ ਜਨਮ ਦਿਨ ਤੋਂ ਪਹਿਲਾਂ ਸਿੰਘ ਬਾਰਡਰ 'ਤੇ ਸਾਡੇ ਵਰਕਰ ਸ਼ੰਭੂ 'ਤੇ ਉਹ ਡਟੇ ਹੋਏ ਨੇ। ਅਸੀਂ ਵੀ ਸਾਰੇ ਉੱਥੇ ਪਹੁੰਚਣਾ। ਇੱਕ ਅਸਲ ਦੇ ਵਿੱਚ ਜਿਹੜਾ ਸਾਰਾ ਜ਼ੁਲਮ ਹੋ ਰਿਹਾ, ਜਿਹੜਾ ਸਿੱਖ ਕੌਮ 'ਤੇ ਜ਼ੁਲਮ ਹੋ ਰਿਹਾ, ਕਦੇ ਸਿੱਖਾਂ ਦੀ ਪੱਗ ਲਾਹ ਦਿੱਤੀ ਜਾਂਦੀ ਹੈ, ਕਦੇ ਸਿੱਖ ਕੌਮ ਦਾ ਦਰਬਾਰ ਸਾਹਿਬ ਢਾਹ ਦਿੱਤਾ ਜਾਂਦਾ ਹੈ, ਕਦੇ ਗਲਾਂ 'ਚ ਟਾਇਰ ਪਾ ਦਿੱਤੇ ਜਾਂਦੇ ਹੈ, ਕਦੇ 700 ਕਿਸਾਨਾਂ ਨੂੰ ਮਾਰ ਦਿੱਤਾ ਜਾਂਦਾ ਹੈ, ਕਦੇ ਸਾਡੀਆਂ ਬੀਬੀਆਂ 'ਤੇ ਜ਼ੁਲਮ ਹੁੰਦਾ, ਬੱਚਿਆਂ 'ਤੇ ਹੁੰਦਾ, ਕੋਹ ਕੋਹ ਕੇ ਸ਼ਹੀਦ ਕੀਤਾ ਜਾਂਦਾ। ਉਸ ਸੰਬੰਧ ਦੇ ਵਿੱਚ ਜੇ ਇੰਡੀਆ ਦੇ ਵਿੱਚ ਬੜਾ ਜ਼ੁਲਮ ਹੁੰਦਾ, ਫਿਰ ਸਿੱਖ ਅਤੇ ਇੱਥੋਂ ਦੇ ਪੰਜਾਬੀ ਅਤੇ ਕਿਸਾਨ ਅਤੇ ਸਾਡੇ ਨੌਜਵਾਨ ਇੱਥੋਂ ਭੱਜ ਕੇ ਕੋਈ ਅਮਰੀਕਾ ਚਲਾ ਜਾਂਦਾ ਹੈ, ਕੋਈ ਕੈਨੇਡਾ ਚਲਾ ਜਾਂਦਾ ਹੈ, ਕੋਈ ਜਰਮਨ ਚਲਾ ਜਾਂਦਾ ਹੈ, ਕੋਈ ਫਰਾਂਸ ਚਲਾ ਜਾਂਦਾ ਹੈ, ਕੋਈ ਇਟਲੀ ਚਲਾ ਜਾਂਦਾ ਹੈ, ਕੋਈ ਆਸਟ੍ਰੇਲੀਆ ਚਲਾ ਜਾਂਦਾ ਹੈ, ਕੋਈ ਇੰਗਲੈਂਡ ਚਲਾ ਜਾਂਦਾ ਹੈ, ਕੋਈ ਯੂਰਪ ਦੇ ਮੁਲਕਾਂ ਵਿੱਚ ਇਟਲੀ ਚਲਾ ਜਾਂਦਾ, ਕੋਈ ਫਰਾਂਸ ਚਲਾ ਜਾਂਦਾ, ਇਹ ਸਾਰੇ ਕੋਈ ਪੁਰਤਗਾਲ ਚਲਾ ਜਾਂਦਾ ਅਤੇ ਸਿੱਖ ਐਂ ਭੱਜਦੇ ਆ ਫਿਰ ਇੰਡੀਆ ਦੇ ਜ਼ੁਲਮ ਤੋਂ।
ਜਿਵੇਂ ਆਪਾਂ ਕਿਸੇ ਖੇਤ ਦੇ ਵਿੱਚ ਜ਼ਿਆਦੇ ਵਿਚਾਰੇ ਕੋਈ ਜਾਨਵਰ ਹੋਣ ਅਤੇ ਉਹਨਾਂ ਦੇ ਮਗਰ ਕੋਈ ਲੱਕੜ ਬੱਗਾ ਪੈ ਜਾਵੇ, ਉਹ ਵੜ ਜਾਣ, ਚਿੜੀਆਂ ਦੇ ਮਗਰ ਕਦੇ ਬਾਜ ਪੈ ਜਾਵੇ, ਉਹ ਫਿਰ ਚੀਂ ਚੀਂ ਕਰਕੇ ਲੁਕਦੀਆਂ। ਉਹਨਾਂ ਨੂੰ ਸ਼ਰਨ ਦਿੰਦੇ ਨੇ, ਦਰੱਖਤ ਦਿੰਦੇ ਨੇ ਉਹਨਾਂ ਨੂੰ ਸ਼ਰਨ, ਜਾਂ ਫਿਰ ਵੱਡੇ ਜੰਗਲ ਦਿੰਦੇ ਨੇ, ਜਾਂ ਫਿਰ ਰੱਖਾਂ ਜਿਹੜੀਆਂ ਬੈਠੀਆਂ ਜਾਂ ਘਰਾਂ ਦੇ ਵਿੱਚ ਵੜ ਕੇ ਲੁਕਦੇ ਨੇ, ਫਿਰ ਉਹ ਘਰ ਵਾਲੇ ਉਹਨੂੰ ਸ਼ਰਨ ਦਿੰਦੇ, ਬਚਾਉਂਦੇ ਨੇ, ਉਹਨੂੰ ਪਾਣੀ ਵੀ ਦਿੰਦੇ ਨੇ, ਦੁੱਧ ਵੀ ਦਿੰਦੇ ਨੇ ਅਤੇ ਜੇ ਕੋਈ ਜ਼ਾਲਮ ਆਉਂਦਾ ਉਹਨੂੰ ਉਡਾ ਵੀ ਦਿੰਦੇ ਨੇ। ਇਸੇ ਤਰੀਕੇ ਹੀ ਇਹ ਅਸਾਇਲਮ ਦਾ ਜਿਹੜਾ ਚੱਕਰ ਹੈ ਅਤੇ ਜਿਹੜਾ ਉਹਨਾਂ ਨੂੰ ਰਿਫਿਊਜੀ ਕੇਸ ਵੀ ਕਹਿ ਦਿੰਦੇ ਆ, ਉਸ ਸੰਬੰਧ ਦੇ ਵਿੱਚ ਵੀ ਆਪਾਂ ਡਿਟੇਲ 'ਚ ਗੱਲ ਕਰਾਂਗੇ। ਅਤੇ ਇਸੇ ਤਰੀਕੇ ਸਿੱਖ ਹੈ ਜਿਹੜੇ ਉਹ ਇੰਡੀਆ ਤੋਂ ਭੱਜ ਭੱਜ ਕੇ ਜਾ ਰਹੇ ਨੇ। ਇਹ ਜਿਹੜਾ ਅਸਾਇਲਮ ਐਕਟ ਹੈ, ਫੋਰਨ ਐਕਟ 1946 ਦੇ ਵਿੱਚ ਆਇਆ ਸੀਗਾ ਅਤੇ 1946 ਦੇ ਵਿੱਚ ਇੰਡੀਆ ਦੇ ਵਿੱਚ ਇਹਦੇ ਵਿੱਚ ਬਿੱਲ 'ਚ ਸੁਧਾਰ ਕੀਤਾ, ਉਹ 2009 ਦੇ ਵਿੱਚ ਹੋਇਆ ਅਤੇ 2023 ਦੇ ਵਿੱਚ ਵੀ ਕੁਝ USA ਨੇ ਵੀ ਇਹਦੇ ਵਿੱਚ ਸੁਧਾਰ ਵੀ ਕੀਤੇ ਆ, ਕੁਝ ਸੋਧਾਂ ਵੀ ਕੀਤੀਆਂ। ਫਿਰ ਅੱਜ ਪੂਰਾ ਪੰਜਾਬ ਦੇ ਵਿੱਚ ਇਹ ਚੱਕਰ ਚੱਲਿਆ ਕਿ ਸਾਡੇ ਨੌਜਵਾਨ ਫਟਾਫਟ ਅਮਰੀਕਾ ਦਾ ਬਾਰਡਰ ਪਾਰ ਕਰਦੇ ਨੇ। ਉਹ ਫਿਰ ਸ਼੍ਰੋਮਣੀ Akali dal ਅੰਮ੍ਰਿਤਸਰ ਤੋਂ ਜਾਂ ਖਾਲੜਾ ਐਕਸ਼ਨ ਕਮੇਟੀ ਜਾਂ ਕਿਸਾਨ ਜਥੇਬੰਦੀਆਂ ਤੋਂ ਜਾਂ ਵੱਖ ਵੱਖ ਕਿਸਾਨਾਂ ਲੀਡਰਾਂ ਤੋਂ ਇਹ ਫਿਰ ਇੱਕ ਪੱਤਰ ਲੈ ਕੇ ਉਹ ਰਾਜਸੀ ਸ਼ਰਨ ਲੈਂਦੇ ਆ, ਕਹਿੰਦੇ ਕਿ ਇੱਥੇ ਇੰਡੀਆ ਦੇ ਵਿੱਚ ਇਹਨਾਂ ਦੇ ਨਾਲ ਜ਼ਬਰ ਹੋਇਆ। ਫਿਰ ਇਹ ਐਕਟ ਦੇ ਤਹਿਤ ਇਹ ਜਿਹੜੀ ਚਿੱਠੀ ਮਿਲਦੀ ਹੈ, ਇਹ ਇਕੱਲੀ ਸ਼੍ਰੋਮਣੀ Akali dal ਅੰਮ੍ਰਿਤਸਰ ਨਹੀਂ ਦੇ ਸਕਦਾ ਗਾ। ਉਹ ਇਕੱਲਾ ਸ਼੍ਰੋਮਣੀ Akali dal ਅੰਮ੍ਰਿਤਸਰ ਵੀ ਦਿੰਦਾ। ਇਹ ਖਾਲੜਾ ਐਕਸ਼ਨ ਕਮੇਟੀ ਦੀ ਵੀ ਚਿੱਠੀ ਚੱਲਦੀ ਹੈ। ਇਹ ਚਿੱਠੀ ਜਿਹੜੇ ਸਾਡੇ ਖਾੜਕੂ ਸਿੰਘ ਹੈ, ਉਹਨਾਂ ਨੂੰ ਕੋਹ ਕੋਹ ਕੇ ਮਾਰਿਆ, ਉਹਨਾਂ ਜਥੇਬੰਦੀਆਂ ਦੀ ਵੀ ਚਿੱਠੀ ਚੱਲਦੀ ਹੈ। ਇਹ ਚਿੱਠੀ ਕਿਸਾਨ ਜਥੇਬੰਦੀਆਂ ਨੂੰ, ਜਿਹੜੇ 700 ਨੂੰ ਕਿਸਾਨਾਂ ਨੇ ਇੰਡੀਆ ਨੇ ਤਬਾਹ ਕੀਤਾ, ਇਹ ਉਹਨਾਂ ਦੀ ਵੀ ਲੈਟਰ ਚੱਲਦੀ ਹੈ। ਇਹ ਲੈਟਰ ਜਿਹੜੀ ਹੈ ਸਿੱਖ ਸਟੂਡੈਂਟ ਫੈਡਰੇਸ਼ਨ ਦੀ ਵੀ ਚੱਲਦੀ ਹੈ, ਇਹ ਸਾਰੀਆਂ ਫੈਡਰੇਸ਼ਨਾਂ ਦੀ ਚੱਲਦੀ ਹੈ। ਇਹ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ, ਇਹ ਚਿੱਠੀ ਉਹਨਾਂ ਦੀ ਵੀ ਚੱਲਦੀ ਹੈ। ਇਹ ਅਸਾਇਲਮ ਰਾਜਸੀ ਸ਼ਰਨ 'ਚ ਵੀ ਮਿਲਦੀ ਹੈ। ਜੇ ਕੋਈ ਹੜ੍ਹ ਆ ਜਾਣ, ਇੱਕ ਮੁਲਕ ਤਬਾਹ ਹੜ੍ਹਾਂ 'ਚ ਦੂਜੇ ਮੁਲਕ ਦੇ ਵਿੱਚ ਸ਼ਰਨ ਲੈ ਸਕਦਾ। ਬੀਬੀਆਂ 'ਤੇ ਜ਼ੁਲਮ ਹੋ ਜੇ, ਉਹਦੇ ਤਹਿਤ ਵੀ ਇਹ ਅਸਾਇਲਮ ਮਿਲਦੀ ਹੈ। ਕਿਤੇ ਭੁੱਖਮਰੀ ਪੈ ਜਾਵੇ, ਉਹਦੇ ਤਹਿਤ ਵੀ ਇਹ ਅਸਾਇਲਮ ਮਿਲਦੀ ਹੈ। ਇਹ ਸਾਰੇ ਤਰੀਕੇ ਦੇ ਤਹਿਤ ਇਹ ਅਸਾਇਲਮ ਦੇ ਕੇਸ ਹੁੰਦੇ ਆ।
ਪਰ ਇਹ ਜਿਹੜਾ ਕੇਸ ਹੈ, ਅਮਰੀਕਾ ਦੇ ਵਿੱਚ ਜਦੋਂ ਇਹ ਕੇਸ ਲਾਈਦਾ, ਜਿਹੜਾ ਮਨੁੱਖ ਇੱਥੋਂ ਜ਼ੁਲਮ ਦੇ ਮਾਰਿਆ ਅਮਰੀਕਾ 'ਚ ਚਲਿਆ ਜਾਂਦਾ, ਉਹ ਇੱਕ ਐਪਲੀਕੇਸ਼ਨ ਦਿੰਦਾ। ਉਹ ਐਪਲੀਕੇਸ਼ਨ ਦੀ ਕੋਈ ਫੀਸ ਨਹੀਂ ਹੁੰਦੀ, 1 ਰੁਪਈਆ ਅਮਰੀਕਾ ਦੇ ਵਿੱਚ ਫੀਸ ਨਹੀਂ ਕਿ ਆਹ ਐਪਲੀਕੇਸ਼ਨ ਦੇਣੀ ਹੈ। ਅਮਰੀਕਾ 'ਚ ਐਪਲੀਕੇਸ਼ਨ ਦੇਤੀ ਵੀ ਉਹਦੇ ਨਾਲ ਕੋਈ $20 ਲੱਗਦੇ ਆ, 50 ਲੱਗਦੇ ਆ, 100 ਦੇ, ਇੱਕ ਵੀ ਰੁਪਈਆ ਫੀਸ ਨਹੀਂ ਲੱਗਦੀ। ਉਹ ਅਸਾਈਲਮ ਦੇ ਨਾਲ ਉਹਦਾ ਸਪਾਊਸ, ਉਹਦੀ ਘਰ ਵਾਲੀ ਵੀ ਉਸੇ ਵਿੱਚ ਆਉਂਦੀ ਹੈ, ਉਹਦੇ ਬੱਚੇ ਜਿਹੜੇ ਆ ਉਹ ਵੀ ਇੱਕ ਬੰਦੇ ਦੇ ਤਹਿਤ ਜੋ ਤਿੰਨ ਬੱਚੇ ਗਏ ਆ, ਤਿੰਨੇ ਬੱਚੇ ਉਸ ਅਸਾਈਲਮ 'ਚ ਆਉਂਦੇ ਆ, ਘਰ ਵਾਲੀ ਗਈ ਉਹਦੇ ਵਿੱਚ ਆਉਂਦੇ। ਇਹ ਇਸ ਤਰੀਕੇ ਲੱਗਦੀ ਹੈ। ਇਹ ਅਸਾਈਲਮ ਜਿਹੜੀ ਹੁੰਦੀ ਹੈ, ਇਹ ਜ਼ਬਰ ਦੇ ਹੁੰਦੀ ਹੈ ਕਿ ਜੇ ਕਿਸੇ ਦੇ ਜ਼ਬਰ ਹੋਵੇ ਤਾਂ ਉਹਨੂੰ ਅਸਾਈਲਮ ਮਿਲਦੀ ਹੈ। ਇਹ ਜਿਹੜੀ ਚਿੱਠੀ ਹੈ, ਸ਼੍ਰੋਮਣੀ Akali dal ਅੰਮ੍ਰਿਤਸਰ ਫਤਿਹ ਦੀ ਵੀ ਚੱਲਦੀ ਹੈ, ਇਹ ਸਾਰਿਆਂ ਦੀ ਚਿੱਠੀ ਚੱਲਦੀ ਹੈ। ਅਤੇ ਫਿਰ ਮੈਂ ਇਹ ਕਹਿਣਾ ਚਾਹੁੰਦਾ, ਇਹਦੇ ਵਿੱਚ ਅੱਜ ਬਹੁਤ ਵੱਡਾ ਰਾਮ ਘਚੋਲਾ ਪਿਆ ਹੋਇਆ। ਆਇਡੈਂਟੀ ਕਾਰਡ ਜਿਹੜੇ ਹੈ, ਉਹਨਾਂ ਦੇ ਉੱਤੇ ਬੜੇ ਬੜੇ ਵੱਡੇ ਵੱਡੇ ਜ਼ਿਆਦੇ ਪੈਸੇ ਲਏ ਜਾ ਰਹੇ ਨੇ। ਜਿਹੜੀਆਂ ਚਿੱਠੀਆਂ ਉਹਨਾਂ ਦੀ ਬੜੀ ਬੜੀ ਫੀਸ ਲਈ ਜਾ ਰਹੀ ਹੈ। ਇਹ ਚਿੱਠੀ ਦੀ ਕੋਈ ਕਾਨੂੰਨੀ ਫੀਸ ਨਹੀਂ ਹੈ। ਇਸ ਕਰਕੇ ਇਹਦੇ ਸੰਬੰਧ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਕਿ ਸ਼੍ਰੋਮਣੀ Akali dal ਅੰਮ੍ਰਿਤਸਰ ਫਤਿਹ ਦੀ ਜਥੇਬੰਦੀ ਜਿਹੜੀ ਹੈ, ਜਿਹੜੇ ਵੀ ਸਾਡੇ ਨੌਜਵਾਨ ਅਮਰੀਕਾ, ਕੈਨੇਡਾ, ਜਰਮਨ, ਫਰਾਂਸ 'ਚ ਰੁਲਦੇ ਫਿਰਦੇ ਆ, ਭੱਜੇ ਫਿਰਦੇ ਆ, ਏਜੰਟਾਂ ਦੇ ਢਾਹੇ ਚੜ੍ਹੇ ਫਿਰਦੇ ਆ, ਉਹ ਕੋਈ ਬੰਦਾ ਕਿਤੋਂ ਫੜਦੇ ਆ ਕਿ ਮੈਨੂੰ ਯਾਰ ਇਹ ਬਾਹਰ ਦੀ ਚਿੱਠੀ ਦਵਾ ਦੇ, ਕੋਈ ਕਹਿੰਦਾ ਜੀ ਮੈਨੂੰ ਬਾਹਰ ਦਾ ਆਇਡੈਂਟੀ ਕਾਰਡ ਦਵਾ ਦੇ, ਕੋਈ ਕਹਿੰਦਾ ਯਾਰ ਮੈਂ ਆਇਡੈਂਟੀ ਕਾਰਡ ਲੈਣਾ ਭੁੱਲ ਗਿਆ ਅਤੇ ਮੈਨੂੰ ਪਿਛਲੀ ਡੇਟ ਦਵਾ ਦੇ, ਕੋਈ ਕਹਿੰਦਾ ਜੇ ਤੂੰ ਪਿਛਲੀ ਡੇਟ 'ਚ ਆਇਡੈਂਟੀ ਕਾਰਡ ਦਵਾਏਂਗਾ ਤਾਂ ਕਿੰਨੇ ਪੈਸੇ ਲੱਗਣਗੇ, ਜੇ ਅੱਜ ਦੀ ਡੇਟ 'ਚ ਦਵਾਏਂਗਾ ਤਾਂ ਫਿਰ ਕਿੰਨੇ ਪੈਸੇ ਲੱਗਣਗੇ, ਜੇ ਚਿੱਠੀ ਤੁਹਾਡੇ ਪੂਰੇ ਪੇਜਾਂ ਵਾਲੀ ਹੈ, ਵੱਡੇ ਪੇਜਾਂ ਵਾਲੀ, ਉਹਦੇ ਕਿੰਨੇ ਪੈਸੇ ਲੱਗਣਗੇ, ਜੇ ਇੱਕ ਪੇਜ ਦੀ ਚਿੱਠੀ ਹੋਊ ਤਾਂ ਉਹਦੇ ਕਿੰਨੇ ਪੈਸੇ ਲੱਗਣਗੇ। ਇਸ ਕਰਕੇ ਕੋਈ ਵੀ ਇਹਦੇ ਵਿੱਚ ਪੈਸਾ ਨਹੀਂ ਲੱਗਦਾ ਗਾ। ਇਹ ਤਾਂ ਬੰਦੇ ਦੀ ਆਪ ਦੀ ਇਮਾਨਦਾਰੀ ਹੈ ਕਿ ਉਹ ਕਿੰਨੇ ਦੇ ਵਿੱਚ ਇਹ ਬਾਹਰ ਦੀ ਅਸਾਈਲਮ ਵਾਲੀ ਚਿੱਠੀ ਦਿੰਦੇ ਆ। ਮੈਂ ਨੌਜਵਾਨਾਂ ਨੂੰ ਕਹਿਣਾ, ਜਿਹੜੇ ਨੌਜਵਾਨ ਹੈ, ਭਾਵੇਂ ਬਜ਼ੁਰਗ ਹੈ, ਭਾਵੇਂ ਬੱਚੇ ਹੈ, ਉਹ ਭਾਵੇਂ ਭੁੱਖਮਰੀ 'ਚ ਗਏ ਹੈ, ਉਹ ਭਾਵੇਂ ਥਾਣਿਆਂ ਵਿੱਚ ਬੀਬੀਆਂ ਦੇ ਉੱਤੇ ਜ਼ੁਲਮ ਹੋਇਆ ਤਾਂ ਗਏ ਹੈ, ਭਾਵੇਂ ਪੁਲਿਸ ਸਾਡੇ ਨੌਜਵਾਨਾਂ ਨੂੰ ਕੁੱਟ ਕੁੱਟ ਕੇ ਸ਼ਹੀਦ ਕਰਦੀ ਹੈ, ਭਾਵੇਂ ਕਿਸਾਨ ਜਿਹੜੇ ਇੱਥੇ ਉਹਨਾਂ 'ਤੇ ਲਾਠੀ ਚਾਰਜ ਹੋਏ ਹੈ, ਉਹਨਾਂ ਨੂੰ ਤਿਹਾੜ ਜੇਲ੍ਹ 'ਚ ਭੇਜਿਆ ਗਿਆ ਅਤੇ ਜਿਵੇਂ ਅੰਮ੍ਰਿਤਪਾਲ ਨੂੰ ਭੇਜਿਆ ਗਿਆ, ਬੰਦੀ ਸਿੰਘ ਭੇਜੇ ਗਏ ਹੈ, ਜਿਵੇਂ ਧਰਮੀ ਫੌਜੀ ਹੈ ਉਹਨਾਂ 'ਤੇ ਜ਼ੁਲਮ ਹੋਇਆ। ਇਹ ਜਿਹੜੇ ਸਾਰੇ ਵਿੱਚ ਭਾਵੇਂ ਜ਼ੁਲਮ ਹਿੰਦੂ ਤੋਂ ਹੋਇਆ, ਮੁਸਲਮਾਨ 'ਤੇ ਹੋਇਆ, ਈਸਾਈ 'ਤੇ ਹੋਇਆ, ਇਹ ਅਸਾਈਲਮ ਜੇ ਹਿੰਦੂ 'ਤੇ ਜ਼ੁਲਮ ਹੋਇਆ, ਹਿੰਦੂ ਨੂੰ ਚਿੱਠੀ ਉੱਥੇ ਮਿਲੂਗੀ ਬਾਹਰਲੇ ਦੇਸ਼ਾਂ 'ਚ।
ਇਹ ਸਾਰੇ ਦੇਸ਼ ਜਿੰਨੇ ਮੇਰੇ ਗਿਲੇ ਕਹੇ ਆ, ਇਹ ਇੰਡੀਆ ਵੀ ਅਸਾਈਲਮ ਦਿੰਦਾ, ਇੰਡੀਆ ਦੇ ਵਿੱਚ ਵੀ ਅਸਾਈਲਮ ਚਾਲੂ ਹੈ। ਪਰ ਮੈਂ ਅੱਜ ਸਾਫ਼ ਕਰ ਦੇਣਾ, ਸ਼੍ਰੋਮਣੀ Akali dal ਅੰਮ੍ਰਿਤਸਰ ਦੀ ਵੀ ਫਤਿਹ ਦੀ ਵੀ ਇਹ ਚਿੱਠੀ ਚੱਲਦੀ ਹੈ। ਕਿਸਾਨ ਯੂਨੀਅਨ ਅੰਮ੍ਰਿਤਸਰ ਜਿਹੜੀ ਕਿਸਾਨਾਂ ਦੀ ਜਥੇਬੰਦੀ ਹੈ, ਜਿਹੜੀ ਸਭ ਤੋਂ ਪਹਿਲਾਂ ਨਾਕਾ ਤੋੜ ਕੇ ਉਹ ਦਿੱਲੀ ਦੇ ਵਿੱਚ ਗਈ ਸੀਗੀ ਅਤੇ ਸਭ ਤੋਂ ਪਹਿਲਾਂ ਟਰੈਕਟਰ ਅਸੀਂ ਲੈ ਕੇ ਗਏ ਸੀ, ਸਭ ਤੋਂ ਪਹਿਲਾਂ ਲਾਲ ਕਿਲ੍ਹੇ ਦੇ ਉੱਤੇ ਅਸੀਂ ਗਏ ਸੀ ਜਿੱਥੇ ਕੇਸਰੀ ਝੰਡਾ ਚੜ੍ਹਿਆ, ਅਰਦਾਸ ਬੇਨਤੀਆਂ ਕੀਤੀਆਂ ਸੀ। ਇਹ ਸਾਰੀਆਂ ਚਿੱਠੀਆਂ ਮੈਂ ਅੱਜ ਕਹਿਣਾ ਵੀ ਜਿਹਨੂੰ ਵੀ ਕੋਈ ਲੋੜ ਹੈ, ਸ਼੍ਰੋਮਣੀ Akali dal ਅੰਮ੍ਰਿਤਸਰ ਫਤਿਹ ਦੀ ਜਿਹੜੀ ਪੂਰੀ ਜਥੇਬੰਦੀ ਹੈ ਉਹਦੀ ਚਿੱਠੀ ਚੱਲਦੀ ਹੈ। ਅਸੀਂ ਕਿਸੇ ਵੀ ਵਰਕਰ ਤੋਂ ਕੋਈ ਪੈਸਾ ਨਹੀਂ ਲੈਣਾ।